ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਪਹਿਲਾਂ ਆਪਾਂ ਤੁਹਾਡੇ ਨਾਮ ਬੋਲਦੇ ਹਾਂ। ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਮਨਜੀਤ ਕੌਰ ਖੋਖਰ ਰੂਪਨਗਰ, ਬਹੁਤ ਬਹੁਤ ਧੰਨਵਾਦ ਜੀ। ਜਸਵੀਰ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਾਜ਼ੀਆ ਖਾਨ ਸ਼ੇਰਪੁਰ ਤੋਂ, ਬਹੁਤ ਬਹੁਤ ਧੰਨਵਾਦ ਜੀ। ਮਨਦੀਪ ਕੌਰ, ਬਹੁਤ ਬਹੁਤ ਧੰਨਵਾਦ ਜੀ। ਨਿਰਮਲਾ ਦੇਵੀ ਫਗਵਾੜੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਸਰਬਜੀਤ ਕੌਰ ਖੱਤਰੀਵਾਲਾ ਮਾਨਸਾ, ਜ਼ਿਲ੍ਹਾ ਮਾਨਸਾ, ਬਹੁਤ ਬਹੁਤ ਧੰਨਵਾਦ ਜੀ। ਰਾਜਵੀਰ ਬੁੱਟਰ, ਬਹੁਤ ਬਹੁਤ ਧੰਨਵਾਦ ਜੀ। ਤੇ ਆਪਾਂ ਨੂੰ ਇੰਨੇ ਕਮੈਂਟ ਆਏ ਸੀਗੇ ਤੇ ਆਪਾਂ ਤੁਹਾਡੇ ਨਾਮ ਬੋਲਤੇ ਆ। ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਜੀ। ਆਪਾਂ ਜਿਹੜਾ ਵੀ ਆਪਾਂ ਨੂੰ ਕਮੈਂਟ ਆਉਂਦਾ, ਆਪਾਂ ਸਾਰਿਆਂ ਦੇ ਨਾਮ ਬੋਲਦੇ ਆ। ਤੇ ਕਮੈਂਟ ਕਰਨ ਵਾਸਤੇ ਬਹੁਤ ਬਹੁਤ ਧੰਨਵਾਦ। ਤੇ ਆਪਾਂ ਨੂੰ ਦੋ ਤਿੰਨ ਦਿਨ ਤੋਂ ਇੱਕ ਭੈਣ ਦਾ ਕਮੈਂਟ ਆ ਰਿਹਾ ਸੀਗਾ ਕਿ ਉਹਨਾਂ ਦੇ ਫੇਸ ਦੇ ਉੱਪਰ ਨਾ ਖਾਰਿਸ਼ ਹੁੰਦੀ ਆ। ਦੇਖੋ ਜੀ, ਅੱਜ ਕੱਲ ਨਾ ਮੌਸਮ ਆ ਜਿਹੜਾ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਹਨਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਪੰਜਾਬ ਦੇ ਬਹੁਤ ਬੁਰਾ ਹਾਲ ਹੋਇਆ ਪਿਆ। ਪੰਜਾਬ ਦੇ ਵਿੱਚ ਹੜ੍ਹ ਆਏ ਪਏ ਆ, ਇੱਧਰ ਸੁਲਤਾਨਪੁਰ ਲੋਧੀ ਵਾਲੀ ਸਾਈਡ ਤੇ ਬਹੁਤ ਜ਼ਿਆਦਾ ਮਾੜਾ ਹਾਲ ਆ, ਪ੍ਰਮਾਤਮਾ ਮਿਹਰ ਕਰਨ। ਤੇ ਬਾਕੀ ਇਹ ਹੈ ਕਿ ਜਦੋਂ ਮੀਂਹ ਪੈ ਜਾਂਦਾ, ਫਿਰ ਧੁੱਪ ਲੱਗ ਜਾਂਦੀ ਆ, ਉਹ ਨਾ ਫਿਰ ਐਂ ਸੂਲਾਂ ਵਾਂਗੂ ਚੁੱਭਦੀ ਆ ਤੇ ਉਹਦੇ ਨਾਲ ਆਪਣੀ ਸਕਿਨ ਵੀ ਨਾ ਬਹੁਤ ਹੀ ਜ਼ਿਆਦਾ ਖਰਾਬ ਹੋਈ ਪਈ ਆ। ਜਿਵੇਂ ਐ ਨਹੀਂ ਮਾਸ ਜਿਹਾ ਉੱਧੜਦਾ, ਕਈ ਮੈਂ ਦੇਖ ਰਹੀ ਆ ਕਿ ਇਦਾਂ ਵੀ ਸਕਿਨ ਹੋਈ ਪਈ, ਫੇਸ ਦੇ ਉੱਪਰ ਵੀ ਇਦਾਂ ਹੋਇਆ ਪਿਆ। ਦੇਖੋ ਜੀ, ਕੋਈ ਦਵਾਈਆਂ ਨਾਲ ਨਹੀਂ, ਕੋਈ ਕਾਸੇ ਨਾਲ ਨਹੀਂ ਫਰਕ ਪੈਣਾ। ਤੁਹਾਨੂੰ ਮੈਂ ਇੱਕ ਸੌਖੀ ਜਿਹੀ ਰੈਮੇਡੀ ਦੱਸਦੀ ਆ, ਬਿਲਕੁਲ ਹੀ ਸੌਖੀ ਆ, ਮੈਂ ਖੁਦ ਅਜਮਾਈ ਹੋਈ ਆ, ਠੀਕ ਹੈ ਨਾ। ਤੇ ਤੁਸੀਂ ਕੀ ਕਰਨਾ ਹੈ, ਕੋਈ ਜ਼ਿਆਦਾ ਲੰਬਾ ਕੰਮ ਨਹੀਂ ਹੈਗਾ, ਹਰ ਘਰੇ ਹੋਊਗਾ ਦੁੱਧ, ਹਰ ਘਰੇ ਹੁੰਦਾ, ਕੱਚਾ ਦੁੱਧ ਲੈ ਲੈਣਾ ਤੁਸੀਂ, ਠੀਕ ਹੈ। ਤੇ ਇਹਦੇ ਨਾਲ ਤੁਸੀਂ ਆਪਣਾ ਫੇਸ ਸਾਫ਼ ਕਰਨਾ। ਆਪਾਂ ਤੁਹਾਨੂੰ ਦਿਖਾ ਵੀ ਦਿੰਨੇ ਕਿਸ ਤਰੀਕੇ ਦੇ ਨਾਲ ਕਰਨਾ ਹੈ। ਤੇ ਮੈਂ ਤੁਹਾਨੂੰ ਇੱਕ ਗੱਲ ਸੁਣਾਉਣੀ ਆ ਕਿ ਮੇਰੇ ਬੇਟਾ ਛੋਟਾ ਜਿਹਾ ਸੀਗਾ ਨਾ, ਹੋਊਗਾ ਅੱਠ ਨੌ ਮਹੀਨਿਆਂ ਦਾ ਸੀਗਾ, ਉਹਦੀ ਸਾਰੀ ਸਕਿਨ ਦੇ ਉੱਪਰ ਨਾ ਅਲਰਜੀ ਹੋ ਗਈ ਤੇ ਇੰਨਾ ਹੀ ਬੁਰਾ ਹਾਲ, ਅਸੀਂ ਇੰਨੀਆਂ ਦਵਾਈਆਂ ਦਵਾਈਆਂ ਅਸੀਂ ਇੰਨੀਆਂ ਦਵਾਈਆਂ ਦਵਾ ਦਵਾ ਕੇ ਥੱਕ ਗਏ, ਪਰ ਕਿਤੋਂ ਆਰਾਮ ਨਹੀਂ ਆਇਆ। ਬਹੁਤ ਪੈਸਾ ਵੀ ਲੋਸ ਹੋ ਗਿਆ, ਟਾਈਮ ਵੀ ਖਰਾਬ ਹੁੰਦਾ, ਦੂਰ ਦੂਰ ਤੱਕ ਉਹਨੂੰ ਲੈ ਕੇ ਜਾਂਦੇ, ਪਰ ਉਹਨੂੰ ਫਰਕ ਨਹੀਂ ਸੀ ਪੈਂਦਾ। ਫਿਰ ਸਾਨੂੰ ਕਿਸੇ ਨੇ ਕਿਹਾ ਵੀ ਤੁਸੀਂ ਇਹਨਾਂ ਨੂੰ ਦੁੱਧ ਨਾਲ ਨਵ੍ਹਾਉਣਾ ਸ਼ੁਰੂ ਕਰੋ। ਸਾਰੇ ਪਿੰਡੇ ਤੇ ਉਹਨਾਂ ਉਹਦੇ ਐਦਾਂ ਸੀਗਾ ਵੀ ਅਲਰਜੀ ਹੋ ਜਾਂਦੀ, ਫਿੰਸੀਆਂ ਹੋ ਜਾਂਦੀਆਂ, ਖਾਰਸ਼ ਹੋਈ ਜਾਂਦੀ। ਛੋਟਾ ਸੀਗਾ ਬੱਚਾ ਵਿਚਾਰਾ, ਸਾਰਾ ਦਿਨ ਆਇਆ ਹੱਥ ਮਾਰੀ ਜਾਂਦਾ, ਖਾਰਸ਼ ਕਰਦਾ, ਰੋਈ ਜਾਂਦਾ, ਬਹੁਤ ਬੁਰਾ ਹਾਲ ਸੀ। ਉਹਨੂੰ ਦੁੱਧ ਨਾਲ ਨਵ੍ਹਾਉਣਾ ਸ਼ੁਰੂ ਕੀਤਾ, ਬਸ ਦੋ ਚਾਰ ਦਿਨਾਂ ਦੇ ਵਿੱਚ ਅੱਜ ਹੋਰ ਕੱਲ੍ਹ ਹੋਰ, ਅੱਜ ਹੋਰ ਕੱਲ੍ਹ ਹੋਰ, ਉਹਨੂੰ ਫਰਕ ਪੈਣਾ ਸ਼ੁਰੂ ਹੋ ਗਿਆ। ਤੇ ਮੈਨੂੰ ਉਸ ਦਿਨ ਤੋਂ ਨਾ ਬਹੁਤ ਜ਼ਿਆਦਾ ਵਧੀਆ ਲੱਗਦਾ ਕਿ ਮੈਂ ਆਪਦੇ ਫੇਸ ਤੇ ਹਮੇਸ਼ਾ ਦੁੱਧ ਲਾਉਣੀ ਆ। ਫੇਸ ਤੇ ਕਈ ਵਾਰ ਐਂ ਹੋ ਜਾਂਦਾ, ਜੇ ਤੁਹਾਡੇ ਪਿੰਡੇ ਤੇ ਵੀ ਕੋਈ ਅਲਰਜੀ ਆ ਕਿਸੇ ਬੱਚੇ ਦੇ, ਤੁਸੀਂ ਉਹਨੂੰ ਦੁੱਧ ਨਾਲ ਨਵ੍ਹਾਉਣਾ ਸ਼ੁਰੂ ਕਰਿਓ ਤੇ ਤੁਸੀਂ ਦੇਖੋਗੇ ਕਿ ਕੁਛ ਕੁ ਦਿਨਾਂ ਦੇ ਵਿੱਚ ਵਿੱਚ ਬਹੁਤ ਜ਼ਿਆਦਾ ਫਰਕ ਪਊਗਾ। ਕੱਚਾ ਦੁੱਧ ਹੋਵੇ, ਚਲੋ ਕਈ ਹੁਣ ਆਪਾਂ ਨੂੰ ਕਮੈਂਟ ਕਰਨਗੇ ਇੰਨਾ ਦੁੱਧ ਨਹਾਉਣ ਵਾਸਤੇ ਕਿੱਥੋਂ ਲਿਆਵਾਂਗੇ। ਜ਼ਿਆਦਾ ਇਹ ਨਹੀਂ ਕਿ ਆਪਾਂ ਬਾਲਟੀ ਭਰ ਕੇ ਦੁੱਧ ਨਾਲ ਨਹਾਉਣਾ ਏ, ਤੁਸੀਂ ਇੱਦਾਂ ਇੰਨਾ ਕੌਲੀ ਤਾਂ ਦੁੱਧ ਲੈ ਹੀ ਸਕਦੇ ਹੋ। ਇੱਕ ਕੌਲੀ ਦੁੱਧ ਲੈ ਕੇ ਸਾਰੇ ਇੱਦਾਂ ਇੱਦਾਂ ਚੁਲੀ ਦੇ ਨਾਲ ਇੱਦਾਂ ਆਪਾਂ ਜਿਵੇਂ ਹੱਥ ਦੀ ਇੱਦਾਂ ਚੁਲੀ ਭਰ ਭਰ ਕੇ ਐਂ ਕਰਕੇ ਸਾਰੇ ਆਪਾਂ ਆਪਣੇ ਲਗਾ ਸਕਦੇ ਹਾਂ, ਠੀਕ ਹੈ। ਤੇ ਫੇਸ ਤੇ ਆਪਾਂ ਤੁਹਾਨੂੰ ਦੱਸ ਦਿੰਨੇ ਆ, ਤੁਸੀਂ ਕਾਟਨ ਲੈ ਲਈ, ਕੱਚਾ ਦੁੱਧ ਹੋਵੇ ਜੀ, ਗਰਮ ਨਹੀਂ ਕੀਤਾ ਹੋਣਾ ਚਾਹੀਦਾ। ਆਪਣੇ ਕੋਲੇ ਆਪਾਂ ਕੱਚਾ ਦੁੱਧ ਕੱਢ ਕੇ ਰੱਖਿਆ ਸੀਗਾ ਤੇ ਇਦਾਂ ਕਰਕੇ ਨਾ ਤੁਸੀਂ ਸ਼ੀਸ਼ੇ ਮੂਹਰੇ ਖੜ ਕੇ ਤੇ ਆਪਣੇ ਫੇਸ ਨੂੰ ਚੰਗੀ ਤਰ੍ਹਾਂ ਨਾ ਇਦਾਂ ਕਰਕੇ ਤੁਸੀਂ ਕੁਛ ਕੁ ਦਿਨ, ਇੱਕ ਦੋ ਦਿਨ ਹੀ ਲਗਾ ਕੇ ਦੇਖੋ, ਜੇ ਤੁਹਾਡੇ ਖਾਰਸ਼ ਨਾ ਨਾ ਠੀਕ ਹੋਈ ਤੁਸੀਂ ਮੈਨੂੰ ਕਿਹੋ। ਕੋਈ ਤੁਹਾਡੇ ਫੇਸ ਤੇ ਫਿੰਸੀ ਹੋ ਗਈ ਆ, ਕੁਛ ਵੀ ਆ, ਤੁਹਾਡੇ ਬਿਲਕੁਲ ਠੀਕ ਹੋ ਜਾਊਗਾ। ਤੁਸੀਂ ਕੀ ਕਰਨਾ, ਇਹਨੂੰ ਕੋਈ ਵੀ ਫੇਸ ਵਾਸ਼, ਸਾਬਣ ਤੁਸੀਂ ਫੇਸ ਦੇ ਉੱਪਰ ਨਹੀਂ ਲਗਾਉਣਾ, ਠੀਕ ਹੈ ਜੀ। ਫੇਰ ਕੋਈ ਗਰੰਟੀ ਨਹੀਂ ਜੇ ਤੁਸੀਂ ਸਾਬਣ ਨਾਲ ਫੇਸ ਧੋਈ ਜਾਓਗੇ। ਤੁਸੀਂ ਦੁੱਧ ਨਾਲ ਹੀ ਇਦਾਂ ਫੇਸ ਕਲੀਨ ਕਰਨਾ ਹੈ। ਤੁਸੀਂ ਇਹਨੂੰ ਕੀ ਕਰਨਾ, ਤਿੰਨ ਵਾਰੀ ਇਦਾਂ ਕਰਕੇ ਕਾਟਨ ਲੈ ਲਿਓ, ਕਾਟਨ ਲੈ ਲਿਓ ਤੁਸੀਂ, ਤਿੰਨ ਵਾਰੀ ਇਹਦੇ ਵਿੱਚ ਡਿਪ ਕਰ ਕਰਕੇ ਤੀਸਰੀ ਵਾਰ ਚੰਗੀ ਤਰ੍ਹਾਂ ਫੇਸ ਕਲੀਨ ਕਰਕੇ ਫਿਰ ਤੁਸੀਂ ਇਹਨੂੰ ਦੋ ਤਿੰਨ ਮਿੰਟ ਰੱਖ ਸਕਦੇ ਹੋ। ਫਿਰ ਉਸ ਤੋਂ ਬਾਅਦ ਤੁਸੀਂ ਆਪਣਾ ਫੇਸ ਧੋ ਲਿਓ, ਠੀਕ ਹੈ। ਤੇ ਤੁਸੀਂ ਕੁਛ ਕੁ ਦਿਨਾਂ ਦੇ ਵਿੱਚ ਵਿੱਚ ਦੇਖੋਗੇ ਕਿ ਖਾਰਿਸ਼ ਹੋਣੀ ਬੰਦ ਹੋ ਚੁੱਕੀ ਹੈ। ਇੱਥੇ ਸਾਰੇ ਇਦਾਂ ਕਰਕੇ ਨਾ ਤੁਸੀਂ ਕਰ ਸਕਦੇ ਹੋ। ਬਹੁਤ ਹੀ ਆਸਾਨ ਜਿਹਾ ਇਲਾਜ ਆ, ਕੋਈ ਔਖਾ ਹੈ ਬਿਲਕੁਲ ਵੀ ਔਖਾ ਕੰਮ ਨਹੀਂ ਗਾ ਇਹ, ਕਿ ਜੇ ਕੋਈ ਕਹੇ ਕਿ ਇਹ ਤਾਂ ਬਹੁਤ ਔਖਾ ਏ, ਦੁੱਧ ਇੰਨਾ ਕਿੱਥੋਂ ਲਿਆਵਾਂਗੇ ਜਾਂ ਕਿਵੇਂ। ਕਈ ਵਾਰੀ ਨਾ ਕਮੈਂਟ ਕਰ ਦਿੰਦੇ ਆ ਲੋਕ ਇਸ ਤਰ੍ਹਾਂ ਦੇ ਵੀ। ਕੋਈ ਵੀ ਤੁਹਾਡੇ ਫੇਸ ਦੇ ਉੱਤੇ ਫਿੰਸੀ ਹੋ ਗਈ ਆ, ਕੁਝ ਵੀ ਤੁਹਾਨੂੰ ਇਦਾਂ ਲੱਗ ਰਿਹਾ ਏ, ਤੁਹਾਡੀਆਂ ਬਾਹਲੀਆਂ ਫੇਸ ਦੀਆਂ ਪ੍ਰੋਬਲਮਾਂ ਜਿਹੜੀਆਂ ਇਹਦੇ ਨਾਲ ਸਹੀ ਹੋਣੀਆਂ ਸ਼ੁਰੂ ਹੋ ਜਾਣਗੀਆਂ ਜੇ ਤੁਸੀਂ ਆਪਣਾ ਫੇਸ ਦੁੱਧ ਦੇ ਨਾਲ ਕਲੀਨ ਕਰਦੇ ਹੋ ਤਾਂ। ਖਾਸ ਕਰਕੇ ਜਿਨ੍ਹਾਂ ਦੀ ਸਕਿਨ ਨੂੰ ਐਲਰਜੀ ਵਗੈਰਾ ਹੁੰਦੀ ਆ ਹਨਾ, ਉਹ ਜ਼ਰੂਰ ਦੁੱਧ ਇਦਾਂ ਕਰਕੇ ਲਗਾਉਣ। ਆ ਦੇਖੋ ਜੀ, ਆਪਾਂ ਤਿੰਨ ਵਾਰੀ ਕਾਟਨ ਦੇ ਨਾਲ ਇਦਾਂ ਕਲੀਨ ਕਰ ਲਿਆ। ਜਿਹੜੀ ਡਸਟ ਹੁੰਦੀ ਆਪਣੇ ਫੇਸ ਤੋਂ, ਦੁੱਧ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਚੀਜ਼ ਆ ਕਿ ਆਪਣਾ ਫੇਸ ਆ ਜਿਹੜਾ ਇੱਕਦਮ ਕਲੀਨ ਕਰ ਦੂਗਾ। ਇੱਕ ਆਪਣੇ ਚੰਗੀ ਤਰ੍ਹਾਂ ਨਾ ਕਲੀਨਿੰਗ ਹੋ ਜੂਗੀ ਆਪਣੇ ਫੇਸ ਦੀ ਤੇ ਬਹੁਤ ਵਧੀਆ ਲੱਗੂਗਾ ਤੁਹਾਨੂੰ, ਤੁਹਾਡਾ ਚਿਹਰਾ ਵੀ ਗਲੋ ਕਰੂਗਾ ਬਹੁਤ ਜ਼ਿਆਦਾ ਵਧੀਆ, ਤੇ ਜਿੰਨੀਆਂ ਵੀ ਫੇਸ ਨਾਲ ਕੋਈ ਵੀ ਪ੍ਰੋਬਲਮ ਹੈਗੀ ਆ ਤੁਹਾਨੂੰ ਠੀਕ ਹੋ ਜੂਗੀ। ਇਹਨੂੰ ਆਪਾਂ ਦੋ ਤਿੰਨ ਮਿੰਟ ਇਦਾਂ ਹੀ ਲਗਾ ਕੇ ਰੱਖ ਲੈਣਾ, ਫਿਰ ਉਹਨੂੰ ਤੁਸੀਂ ਵਾਸ਼ ਕਰ ਲਿਓ। ਤੁਹਾਨੂੰ ਪਹਿਲੇ ਦਿਨ ਤੋਂ ਹੀ ਫਰਕ ਨਜ਼ਰ ਆਊਗਾ। ਜੇ ਤੁਹਾਨੂੰ ਐਂ ਲੱਗਦਾ ਹੁੰਦਾ ਵੀ ਰਾਤ ਨੂੰ ਸੌਣ ਲੱਗੇ ਆ ਅਸੀਂ ਹਨਾ, ਸਾਡੇ ਬਾਹਲੀ ਫੇਸ ਤੇ ਖਾਰਸ਼ ਹੁੰਦੀ ਆ ਜਾਂ ਘਰੇ ਕੰਮ ਕਰਦੇ ਆ, ਤੁਸੀਂ ਰਾਤ ਨੂੰ ਵੀ ਸ਼ਾਮ ਨੂੰ ਜਦੋਂ ਤੁਸੀਂ ਫ੍ਰੀ ਹੋ ਗਏ ਆ ਸੌਣ ਜਾਣਾ ਤੇ ਇਦਾਂ ਦੁੱਧ ਦੇ ਨਾਲ ਤੁਸੀਂ ਕਲੀਨ ਕਰ ਲਿਓ ਫੇਸ ਨੂੰ। ਤੇ ਜੇ ਦਿਨੇ ਹੁੰਦਾ ਹੈ ਤੁਹਾਨੂੰ ਵੀ ਫੇਸ ਤੇ ਖਾਰਸ਼ ਹੁੰਦੀ ਆ, ਤੁਸੀਂ ਦਿਨੇ ਵੀ ਥੋੜਾ ਜਿਹਾ ਦੁੱਧ ਪਾਓ ਤੇ ਦੁੱਧ ਦੇ ਨਾਲ ਆਪਣਾ ਫੇਸ ਕਲੀਨ ਕਰ ਲਓ, ਤੁਹਾਡੇ ਖਾਰਸ਼ ਹੋਣੀ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਬੰਦ ਹੋ ਜਾਊਗੀ, ਠੀਕ ਹੈ ਨਾ। ਬਹੁਤ ਜ਼ਿਆਦਾ ਵਧੀਆ ਰਿਜ਼ਲਟ ਆ, ਤੁਸੀਂ ਜ਼ਰੂਰ ਟਰਾਈ ਕਰਿਓ। ਜਿਹੜੀ ਭੈਣ ਨੇ ਮੈਨੂੰ ਕਮੈਂਟ ਕੀਤਾ ਸੀਗਾ, ਤੁਸੀਂ ਇਹ ਵਾਲਾ ਟਰਾਈ ਕਰਕੇ ਫਿਰ ਮੈਨੂੰ ਦੁਬਾਰਾ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹਦਾ ਰਿਜ਼ਲਟ ਤੁਹਾਨੂੰ ਕਿਵੇਂ ਦਾ ਰਿਹਾ। ਤੇ ਪਰ ਮੈਂ ਅਜਮਾਇਆ ਹੋਇਆ ਏ, ਮੈਂ ਤੁਹਾਨੂੰ ਦੱਸਿਆ ਮੈਂ ਆਪਣੇ ਬੇਟੇ ਤੇ ਅਜਮਾਇਆ ਹੋਇਆ ਏ, ਮੈਨੂੰ ਬਹੁਤ ਵਧੀਆ ਲੱਗਦਾ ਇਹਦਾ ਰਿਜ਼ਲਟ। ਮੇਰੇ ਆ ਜਿਵੇਂ ਹੁਣ ਸਾਉਣ ਭਾਦੋਂ ਦੇ ਦਿਨ ਆ ਗਏ ਆ, ਇਹਨਾਂ ਦਿਨਾਂ ਦੇ ਵਿੱਚ ਮੇਰੇ ਵੀ ਖਾਰਿਸ਼ ਹੋਣ ਲੱਗ ਜਾਂਦੀ ਫੇਸ ਦੇ ਉੱਪਰ, ਤੇ ਮੇਰੇ ਤਾਂ ਇਹ ਹੋ ਜਾਂਦਾ ਕਿ ਜਿਵੇਂ ਚਮੜੀ ਨਾ ਇੱਥੇ ਗਲੇ ਤੇ ਨਾ ਪਿਛਲੇ ਸਾਲ ਇਦਾਂ ਹੀ ਹੋ ਗਿਆ ਸੀ, ਜਿਵੇਂ ਚਮੜੀ ਨਾ ਸੜ ਗਿਆ ਹੁੰਦਾ, ਉਧੜਨ ਲੱਗ ਗਈ ਆ। ਤੇ ਮੈਂ ਬਸ ਇੱਕ ਇੱਥੇ ਹੋ ਗਿਆ ਅੱਖਾਂ ਤੇ, ਕਿਉਂਕਿ ਪਸੀਨਾ ਆਈ ਜਾਂਦਾ, ਆਪਾਂ ਸਾਰਾ ਦਿਨ ਕੰਮ ਕਰਦੇ ਆ, ਇਦਾਂ ਸਾਫ਼ ਕਰੀ ਜਾਂਦੇ ਆ, ਉਹਦੇ ਨਾਲ ਖਰਦਲਾਪਣ ਹੋ ਜਾਂਦਾ ਏ। ਤੇ ਮੈਂ ਤਾਂ ਦੁੱਧ ਤੇ ਬਸ ਮਲਾਈ ਇਹ ਲਾਉਣਾ ਸ਼ੁਰੂ ਕੀਤਾ, ਦੁੱਧ ਨਾਲ ਧੋ ਕੇ ਫੇਸ, ਤੇ ਫਿਰ ਜੇ ਮੈਨੂੰ ਜ਼ਿਆਦਾ ਲੱਗਿਆ ਕਰੇ ਕਿ ਡਰਾਈ ਜਿਹੀ ਸਕਿਨ ਲੱਗਦੀ ਆ, ਤੇ ਮੈਂ ਉੱਤੋਂ ਦੀ ਮਲਾਈ ਲਾ ਲਿਆ ਕਰਾਂ। ਮੇਰੇ ਕੁਛ ਕੁ ਦਿਨਾਂ ਦੇ ਵਿੱਚ ਹੀ ਠੀਕ ਹੋ ਗਿਆ ਸੀਗਾ। ਤੇ ਇਸ ਵਾਰੀ ਮੇਰੇ ਬਿਲਕੁਲ ਨਹੀਂ ਹੋਇਆ, ਇਸ ਵਾਰੀ ਠੀਕ ਹੈ, ਨਹੀਂ ਹੋਇਆ ਬਿਲਕੁਲ ਵੀ। ਤੇ ਤੁਸੀਂ ਜ਼ਰੂਰ ਬਣਾ ਕੇ ਇਦਾਂ ਕਰਕੇ ਤੇ ਜ਼ਰੂਰ ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਕਿੱਦਾਂ ਦਾ ਰਿਜ਼ਲਟ ਰਿਹਾ, ਠੀਕ ਹੈ। ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਤੇ ਬਹੁਤ ਬਹੁਤ ਧੰਨਵਾਦ ਆ ਜੀ, ਤੁਸੀਂ ਸਪੋਰਟ ਕਰਦੇ ਹੋ, ਕਮੈਂਟ ਕਰਦੇ ਹੋ, ਵੀਡੀਓ ਦੇਖਦੇ ਹੋ।
ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਆ ਕਰੋ ਪਲੀਜ਼ ਵੱਧ ਤੋਂ ਵੱਧ, ਕਿ ਕਿਸੇ ਦੇ ਕੰਮ ਆ ਜਾਵੇ ਭੈਣ ਭਰਾ ਦੇ, ਹਨਾ। ਆਪਾਂ ਹਮੇਸ਼ਾ ਇਹ ਕਹਿੰਦੇ ਸੋਚਦੇ ਰਹਿੰਦੇ ਆ ਕਿ ਚਲੋ ਕਿਸੇ ਦੀ ਹੈਲਪ ਹੋ ਜਾਵੇ, ਤੇ ਪਲੀਜ਼ ਤੁਸੀਂ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਵੀਡੀਓ। ਠੀਕ ਹੈ ਜੀ, ਧੰਨਵਾਦ।